Hello my YouTube family, welcome back to my channel. Sat Sri ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਬਹੁਤ ਟਾਈਮ ਬਾਅਦ ਆਈ ਹਾਂ ਅੱਜ ਮੈਂ ਫੇਰ ਆਪਣਾ ਵਲੋਗ ਲੈ ਕੇ। ਇੱਕ ਪੰਜ ਛੇ ਮਹੀਨਿਆਂ ਤੋਂ ਬਹੁਤ ਜ਼ਿਆਦਾ ਟੈਨਸ਼ਨ ਸੀ, ਕੋਈ ਘਰ 'ਚ ਪ੍ਰੋਬਲਮ ਹੋ ਗਈ ਸੀ, ਇਸ ਲਈ ਮੈਂ ਵਲੋਗ ਬਣਾ ਬਣਾਉਂਦੀ ਨਹੀਂ ਹੁੰਦੀ ਸੀ, ਕੋਈ ਵੀ ਵਲੋਗ ਨਹੀਂ ਸੀ ਬਣਾਉਂਦੀ ਹੁੰਦੀ। ਅਤੇ ਇਹ ਇੱਕ ਦੋ ਨਾ ਪਿਛਲੀ ਵਲੋਗ ਵਾ, ਤਾਂ ਮੈਂ ਕਿਹਾ ਚੱਲ ਮੈਂ ਇਹ ਵਾਲੀ ਅਪਲੋਡ ਕਰ ਦਿੰਦੀ, ਸ਼ੇਅਰ ਤੁਹਾਡੇ ਨਾਲ YouTube 'ਤੇ ਪਾ ਦਿੰਦੀ ਹਾਂ। ਇੱਥੇ ਨਾ ਸਾਡੇ ਬਾਹਰ ਸ਼ਿਵ ਭੋਲੇਨਾਥ ਜੀ ਦੀ ਝਾਕੀ ਨਿਕਲਦੀ ਸੀਗੀ, ਤਾਂ ਅਸੀਂ ਦੇਖਣ ਆਏ ਸੀ ਬਾਹਰ ਗਲੀ 'ਚ, ਮਤਲਬ ਗਲੀ ਤੋਂ ਬਾਹਰ ਬਾਜ਼ਾਰ ਵਿੱਚ। ਅਤੇ ਉਹ ਭਾਵੁਕ ਖੜ੍ਹਾ ਸੀ, ਉਹਦੇ ਦੋਸਤਾਂ ਦੇ ਸੀ ਮਿਲਣ, ਤਾਂ ਮੈਂ ਦੇਖਦੀ ਸੀ। ਮੈਂ ਕਿਹਾ ਚੱਲ ਮੈਂ ਬਣਾਈ ਲੈਂਦੀ ਥੋੜ੍ਹੀ ਜਿਹੀ, ਜਿੰਨੀ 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 ਕਲਿੱਪ ਬਣਦੀ ਆ ਮੈਂ ਬਣਾਈ ਜਾਂਦੀ ਸੀ। ਅਤੇ ਇੱਥੇ ਬਹੁਤ ਬਹੁਤ ਵਧੀਆ ਇਹਨਾਂ ਨੇ ਡਾਂਸ ਕੀਤਾ ਔਰ ਸਟੇਜ ਵੀ ਬਹੁਤ ਵਧੀਆ ਲੱਗੀ ਸੀਗੀ, ਅੱਗ ਵਗੈਰਾ ਵੀ ਲਗਾਈ ਸੀ ਸਟੇਜ 'ਤੇ, ਜਿੱਦਾਂ ਮਤਲਬ ਸਟੇਜਾਂ 'ਤੇ ਲੱਗਦੀਆਂ ਨਾ ਉੱਦਾਂ। ਅਤੇ ਇਸ ਲਈ ਫਿਰ ਅਸੀਂ ਦੇਖਣ ਆ ਗਏ। ਅਤੇ ਭਾਵੁਕ ਵੀ ਸੀਗਾ, ਰਾਤ ਦਾ ਟਾਈਮ ਸੀਗਾ, ਅਤੇ ਡਾਂਸ ਵੀ ਇਹਨਾਂ ਨੇ ਤਾਂਡਵ, ਸੋਰੀ ਡਾਂਸ ਨਹੀਂ, ਤਾਂਡਵ ਕੀਤਾ ਸੀ। ਅਤੇ ਦੇਖੋ ਲਾਈਟਾਂ ਕਿੰਨੀਆਂ ਵਧੀਆ ਲੱਗ ਰਹੀਆਂ ਆ, ਰੰਗ ਬਿਰੰਗੀਆਂ ਲਾਈਟਾਂ ਲਗਾਈਆਂ ਹੋਈਆਂ ਸੀਗੀਆਂ ਇਹਨਾਂ ਨੇ ਸਟੇਜ ਉੱਪਰ। ਅਤੇ ਉਸ ਤੋਂ ਬਾਅਦ ਫਿਰ ਭੋਲੇਨਾਥ ਨੇ ਵੀ ਤਾਂਡਵ ਕੀਤਾ ਸੀ। ਮਤਲਬ ਕਾਫੀ ਰਾਤ ਤੱਕ ਚੱਲਿਆ ਸੀਗਾ ਪ੍ਰੋਗਰਾਮ। ਅਸੀਂ ਤਾਂ ਆ ਗਏ ਸੀ, ਬਹੁਤਾ ਚਿਰ ਫਿਰ ਮੈਂ ਇੰਨਾ ਚਿਰ ਨਹੀਂ ਨਾ ਖੜ੍ਹੀ, ਕਿਉਂਕਿ ਫਿਰ ਉਸ ਤੋਂ ਬਾਅਦ ਜ਼ਿਆਦਾ ਫਿਰ ਲੇਡੀਜ਼ ਇੰਨੀ ਹੈ ਨਹੀਂ ਸੀਗੀ, ਅਤੇ ਫਿਰ ਮੈਂ ਘਰ ਆ ਗਈ ਸੀਗੀ। ਥੋੜ੍ਹਾ ਟਾਈਮ ਦੇਖਿਆ ਸੀ, ਥੋੜ੍ਹਾ ਜਿਹਾ ਬਸ, ਜਿੱਥੇ ਤੱਕ ਅੱਗ ਵਗੈਰਾ ਚੱਲਦੀ ਨਾ ਉਦੋਂ ਕੋਈ ਦੇਖਿਆ ਸੀ। ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ। ਅਤੇ ਇਹ ਫਿਰ ਰਾਤ ਤੱਕ ਚੱਲਦਾ ਰਿਹਾ ਸੀ ਪ੍ਰੋਗਰਾਮ, ਜਾਂ ਪੂਰਾ ਨਹੀਂ ਦੇਖਿਆ। ਅਤੇ ਇੱਥੇ ਨਾ ਮੈਂ ਕੋਈ ਬੈਠਣ ਦਾ ਮਤਲਬ ਸਿਸਟਮ ਨਹੀਂ ਸੀ, ਸਾਰੇ ਲੋਕ ਖੜ੍ਹ ਕੇ ਦੇਖਦੇ ਸੀਗੇ। ਇੱਧਰਲੀ ਸਾਈਡ ਉਹ ਵੀ ਸੀ, ਮਤਲਬ ਕਿ ਗੱਡੀਆਂ ਕਾਰਾਂ ਵੀ ਲੰਘਦੀਆਂ ਸੀ, ਉਹਨਾਂ ਦੀ ਵੀ ਉਹਨਾਂ ਦਾ ਵੀ ਮਤਲਬ ਦੇਖ ਰਹੇ ਸੀ ਕਿ ਜਾਮ ਨਾ ਲੱਗ ਜਾਵੇ, ਅਤੇ ਤਾਂ ਫਿਰ ਇੱਧਰਲੀ ਸਾਈਡ ਖੜ੍ਹੇ ਹੋਏ ਸੀ ਸਾਈਡ 'ਤੇ ਸਾਰੇ ਜਣੇ। ਮਤਲਬ ਬੈਠਣ ਦਾ ਸਿਸਟਮ ਨਹੀਂ ਸੀਗਾ, ਬੈਠਣ ਦਾ ਸਿਸਟਮ ਵੀ ਬਣਾਉਣੀ ਚਾਹੀਦਾ ਸੀ ਵੀ ਮਤਲਬ ਜਿੰਨੀ ਸੰਗਤ ਆ ਬਹਿ ਕੇ ਦੇਖੇ ਹੈ ਨਾ। ਅਤੇ ਲੰਗਰ ਵੀ ਲੱਗੇ ਹੋਏ ਸੀ, ਗੰਨੇ ਦਾ ਰਸ, ਹੋਰ ਫੈਂਟਾ ਵਗੈਰਾ ਸੀ ਇੱਦਾਂ, ਮਤਲਬ ਲਿਕੁਅਡ ਪੀਣ ਵਾਲਾ ਹੀ ਸੀਗਾ।
ਤੇ ਪਹਿਲਾਂ ਅਸੀਂ ਥੋ ਜਦੋਂ ਅਸੀਂ ਲੇਟ ਹੋ ਗਏ ਸੀ, ਤੋਂ ਪਹਿਲਾਂ ਨਾ ਗੋਲ ਗੱਪਿਆਂ ਦਾ ਵੀ ਲੰਗਰ ਲੱਗਿਆ ਹੋਇਆ ਸੀਗਾ, ਪਰ ਇੰਨੀ ਭੀੜ 'ਚ ਵੈਸੇ ਵੀ ਲੰਗਰ ਤਾਂ ਉੱਦਾਂ ਨਹੀਂ ਖਾ ਹੁੰਦਾ, ਬੱਚੇ ਛੋਟੇ ਹੋਣ ਤਾਂ। ਬਸ ਮੈਂ ਇੱਦਾਂ ਖੜ੍ਹੀ ਸੀ ਅਤੇ ਭਾਵੁਕ ਨੇ ਇੱਕ ਗੰਨੇ ਦਾ ਗਲਾਸ ਜ਼ਰੂਰ ਲਿਆਂਦਾ ਅਤੇ ਉਹ ਵੀ ਥੋੜ੍ਹਾ ਜਿਹਾ ਪੀਤਾ, ਕਿਉਂਕਿ ਰਾਤ ਦੇ ਟਾਈਮ ਗੰਨਾ ਦਾ ਜੂਸ ਜਿਹੜਾ ਹੁੰਦਾ ਮੈਂ ਨਹੀਂ ਪੀਂਦੀ, ਅਤੇ ਉਹ ਵੀ ਫਿਰ ਬਾਅਦ 'ਚੋਂ ਭਾਵੁਕ ਨੇ ਪੀਤਾ। ਅਤੇ ਆਹ ਦੇਖੋ, ਇੱਧਰਲੀ ਸਾਈਡ ਨਾ ਸਾਰੇ ਖੜ੍ਹੇ ਹੋਏ ਅਤੇ ਪਰਲੀ ਸਾਈਡ ਗੱਡੀਆਂ ਕਾਰਾਂ ਜਾਂਦੀਆਂ ਸੀਗੀਆਂ। ਅਤੇ ਇੱਥੇ ਨਾ ਇਹਨਾਂ ਨੇ ਅੱਗ ਦਾ ਵੀ ਲਗਾਇਆ ਹੋਇਆ ਸੀ, ਆ ਦੇਖੋ ਸਟੇਜ 'ਤੇ। ਅਤੇ ਸੱਚੀ ਬੜਾ ਡਰ ਲੱਗਦਾ ਇੱਦਾਂ ਨਾ ਜਦੋਂ ਅੱਗ ਦਾ ਲਗਾਉਂਦੇ, ਬੱਚੇ ਕੋਲ ਖੜ੍ਹੇ ਸੀ, ਵੈਸੇ ਤਾਂ ਪਿੱਛੇ ਪਿੱਛੇ ਕਰ ਰਹੇ ਸੀ ਕਿ ਸਾਈਡ 'ਤੇ ਬੱਚਿਆਂ ਨੂੰ ਨਾ ਵੀ ਸਾਈਡ 'ਤੇ ਹੋ ਜਾਓ, ਪਰ ਫਿਰ ਵੀ ਜਿੱਦਾਂ ਘੁਮਾ ਰਹੇ ਸੀ ਇੱਦਾਂ ਨਾ, ਕੋਈ ਸੇਫਟੀ ਕੋਈ ਕੁਛ ਨਹੀਂ ਸੀ। ਬਸ ਇੱਦਾਂ ਸਟੇਜ 'ਤੇ ਦੇਖੋ ਅੱਗ ਲਗਾਈ ਸੀ ਔਰ ਮੂੰਹ ਨਾਲ ਇੱਦਾਂ ਕਿਸੇ ਦੇ ਵੀ ਛਿੱਟਾ ਪੈ ਸਕਦਾ ਨਾ, ਕਿਉਂਕਿ ਬੱਚੇ ਖੜ੍ਹੇ ਸੀ। ਮਤਲਬ ਇਹ ਵਧੀਆ ਨਹੀਂ ਲੱਗਿਆ ਮੈਨੂੰ ਅੱਗ ਵਾਲਾ। ਬਾਕੀ ਤਾਂ ਚਲੋ ਠੀਕ ਸੀ ਜੋ ਠੀਕ ਸੀਗਾ। ਅਤੇ ਬਸ ਇਹੀ ਦੇਖਿਆ ਸੀਗਾ, ਇਸ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ। ਦੇਖੋ, ਰੀਵਾ ਨਾ ਰੋਣ ਲੱਗ ਪਈ ਸੀਗੀ ਅਤੇ ਬਹੁਤਾ ਚਿਰ ਇਹ ਅਟਕੀ ਨਹੀਂ। ਆ ਦੇਖੋ, ਅੱਗ ਨਾ ਮੂਹਰੇ ਕਿਸੇ ਬੱਚੇ ਦੇ ਛਿੱਟੇ ਪਏ ਸੀ, ਤਾਂ ਫਿਰ ਭੱਜ ਭੱਜ ਕੇ ਭੱਜ ਕੇ ਉਹਨੂੰ ਲੈਣ ਗਏ। ਅਤੇ ਇੱਦਾਂ ਨਾ ਇਹ ਵਧੀਆ ਨਹੀਂ ਹੈਗਾ ਅੱਗ ਵਾਲਾ, ਬਾਕੀ ਤਾਂ ਸਹੀ ਸੀ। ਅਤੇ ਨੈਕਸਟ ਡੇ ਹੋ ਗਿਆ ਆ, ਅਸੀਂ ਨਾ ਦਰਵਾਜ਼ਾ ਲਗਾਉਣਾ ਸੀ ਕਿਚਨ ਨੂੰ, ਨਵਾਂ ਦਰਵਾਜ਼ਾ। ਤੁਹਾਨੂੰ ਪਤਾ ਹੀ ਆ ਕਿ ਅਸੀਂ ਟਾਈਲਾਂ ਲਗਵਾਈਆਂ ਸੀ ਅਤੇ ਦਰਵਾਜ਼ੇ ਬਾਥਰੂਮ ਦੇ ਔਰ ਕਿਚਨ ਦੇ ਲਹਾਤੇ ਸੀ। ਬਾਥਰੂਮ ਦਾ ਹੁਣ ਬਾਅਦ 'ਚੋਂ ਲਗਾਵਾਂਗੇ, ਕਿਉਂਕਿ ਇੱਕ ਇੱਕ ਕਰਕੇ ਚੀਜ਼ ਲਗਾਉਣੀ ਹੈ ਨਾ, ਅਤੇ ਬਾਥਰੂਮ ਦਾ ਰੁਕ ਕੇ ਲਗਾਵਾਂਗੇ, ਪਹਿਲਾਂ ਕਿਚਨ ਦਾ ਜ਼ਰੂਰੀ ਸੀਗਾ। ਕਿਚਨ ਲਈ ਫਿਰ ਨਾ ਅਸੀਂ ਇਹ ਦਰਵਾਜ਼ਾ ਸਿਲੈਕਟ ਕੀਤਾ, ਟਾਈਲਾਂ ਨਾਲ ਮੈਚ ਕਰ ਗਿਆ ਸੀ ਕਿਚਨ ਦੀਆਂ ਟਾਈਲਾਂ ਨਾਲ। ਅਤੇ ਇਹ ਨਾ ਲਗਾਉਣ ਆਏ ਸੀਗੇ ਭਾਜੀ, ਦਰਵਾਜ਼ਾ ਫਿੱਟ ਕਰਨ ਆਏ ਸੀ। ਅਤੇ ਦੇਖੋ ਕਿਵੇਂ ਦਾ ਲੱਗਾ ਕਿਚਨ ਦਾ ਦਰਵਾਜ਼ਾ। ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਦਰਵਾਜ਼ਾ, ਕਿਉਂਕਿ ਇਹ ਟਾਈਲਾਂ ਨਾਲ ਨਾ ਬਿਲਕੁਲ ਮੈਚ ਕਰ ਗਿਆ ਸੀਗਾ ਸਾਡੀ ਕਿਚਨ ਦੀਆਂ ਟਾਈਲਾਂ ਨਾਲ। ਅਤੇ ਬਾਹਰਲੀ ਸਾਈਡ ਵੀ ਇੱਦਾਂ ਆਪਾਂ ਲੋਕ ਵਗੈਰਾ ਲਗਾ ਸਕਦੇ ਹਾਂ। ਨੀਚੇ ਆ ਉਹ ਸਟੈਂਡ ਲੱਗਿਆ ਹੋਇਆ ਆ। ਉੱਪਰਲਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਆ, ਔਰ ਨੀਚੇ ਕਰੀਮ ਕਲਰ ਔਰ ਬਰਾਊਨ ਦੋਨੋਂ ਸੀਗੇ, ਮਤਲਬ ਡਿਜ਼ਾਈਨ ਵਧੀਆ ਸੀ। ਆ ਦੇਖੋ ਖਲਾਰਾ ਕਿੰਨਾ ਪੈ ਗਿਆ। ਹੁਣ ਇਹਨੂੰ ਮੈਂ ਸਾਫ਼ ਕਰੂੰਗੀ। ਇਹ ਵੀ ਰਾਤ ਹੋ ਗਈ, ਸ਼ਾਮ ਕੁ ਜਿਹੀ ਨੂੰ ਮਤਲਬ ਆਏ ਸੀ ਭਾਜੀ ਲਗਾਉਣ ਦਰਵਾਜ਼ੇ, ਤੇ ਰਾਤ ਜੀ ਹੋ ਗਈ ਸੀਗੀ। ਫਿਰ ਮੈਂ ਕਿਹਾ ਹੁਣ ਬਾਅਦ 'ਚੋਂ ਹੀ ਸਾਫ਼ ਸਫਾਈ ਕਰੂੰਗੀ ਦਰਵਾਜ਼ਾ ਜਦੋਂ।
ਉਹ ਕਬੀਲੀ ਮਾਰਦੀ ਪਈ ਆ।
ਰਿਵੂ ਅਪ ਕਰ ਦੇ, ਦੰਦੀ ਵੱਢ ਦੋ, ਦੰਦੀ ਦੰਦੀ ਵੱਢ ਦੋ, ਪਾਈ ਕਰ ਦੋ, ਪਾਈ।
ਅੱਧਾ ਅੱਧਾ ਇੱਕ।
ਪਾਈ ਕਰ ਦੋ।
ਮੈਂ ਵੀ ਬੈਠੀ ਜੰਨੇ ਦੇ ਨਾਲ। ਇਹਦਾ ਕੁਛ ਨਹੀਂ ਪਤਾ ਕਦੋਂ ਪਲਟੀਆਂ ਖਾ ਲਵੇ। ਆਹ!